ਸਤਿ ਸ਼੍ਰੀ ਅਕਾਲ, Shah kitab Ghar ਦੇ ਚੈਨਲ ਤੇ ਤੁਹਾਡਾ ਸਾਰਿਆਂ ਦਾ ਜੀ ਆਇਆਂ ਨੂੰ। ਅੱਜ ਜਿਹੜੀਆਂ ਕਿਤਾਬਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰਾਂਗੇ, ਉਹ ਨੇ ਸਵੈ ਜੀਵਨੀਆਂ ਦੀਆਂ। ਉਹ ਸਵੈ ਜੀਵਨੀਆਂ ਜਿਹੜੀਆਂ ਤੁਸੀਂ ਪੜ੍ਹ ਸਕਦੇ ਹੋ, ਸਰਲ ਆ। ਬਹੁਤੇ ਵਾਰੀ ਕੀ ਹੁੰਦਾ ਕਿ ਅਸੀਂ ਕਿਤਾਬਾਂ ਨਾਲ ਜਦੋਂ ਜੁੜਦੇ ਹਾਂ ਤਾਂ ਸਾਨੂੰ ਪਤਾ ਨਹੀਂ ਹੁੰਦਾ ਵੀ ਅਸੀਂ ਮਤਲਬ ਸਾਡਾ ਟੇਸਟ ਕੀ ਆ। ਤਾਂ ਕਈ ਬੰਦਿਆਂ ਦਾ ਟੇਸਟ ਸਵੈ ਜੀਵਨੀਆਂ ਵਿੱਚ ਹੀ ਹੁੰਦਾ। ਸਵੈ ਜੀਵਨੀਆਂ ਦੇ ਵਿੱਚ ਬਹੁਤ ਸਾਰਾ ਗਿਆਨ ਹੁੰਦਾ, ਉਸ ਸਮੇਂ ਦਾ ਸਾਹਿਤ, ਉਸ ਸਮੇਂ ਦਾ ਜਿਹੜਾ ਸੱਭਿਆਚਾਰ ਹੈ, ਉਸ ਸਮੇਂ ਦਾ ਜਿਹੜਾ ਕਹਿ ਲਓ ਕਿ ਇਤਿਹਾਸ ਜਾਂ ਅਤੀਤ ਹੈ, ਉਹ ਆਪਾਂ ਨੂੰ ਦੇਖਣ ਨੂੰ ਮਿਲਦਾ। ਹੋਰ ਵੀ ਬਹੁਤ ਸਾਰੀਆਂ ਜਾਣਕਾਰੀਆਂ ਮਿਲਦੀਆਂ ਨੇ ਸਵੈ ਜੀਵਨੀਆਂ ਵਿੱਚ, ਜਿਹੜੀਆਂ ਕਿ ਸਾਨੂੰ ਬੜੀਆਂ ਰੋਚਕ ਲੱਗਦੀਆਂ ਨੇ ਅਤੇ ਸਾਡੀ ਜ਼ਿੰਦਗੀ ਦੇ ਵਿੱਚ ਵੀ ਉਹ ਤਜਰਬੇ ਕੰਮ ਆਉਂਦੇ ਨੇ ਜੋ ਕਿਸੇ ਨੇ ਹੰਢਾਏ ਹੋਣ। ਤਾਂ ਉਹਨਾਂ ਦੇ ਵਿੱਚੋਂ ਪਹਿਲੀ ਸਵੈ ਜੀਵਨੀ ਹੈ ਜੋ ਆਪ ਬੀਤੀ ਮਹਿੰਦਰ ਸਿੰਘ ਰੰਧਾਵਾ ਦੀ ਹੈ। ਇਹ ਸਵੈ ਜੀਵਨੀ 1947 ਤੋਂ ਪਹਿਲਾਂ ਅਤੇ 1947 ਤੋਂ ਬਾਅਦ ਵਾਲਾ ਸਮਾਂ ਜਿੰਨਾ ਚਿਰ ਉਹਨਾਂ ਦਾ ਸੀਗਾ, ਉਹਨਾਂ ਨੇ ਇਹਦੇ ਵਿੱਚ ਲਿਖਿਆ ਵਾ। ਅਤੇ ਤੁਸੀਂ ਪੜ੍ਹੋਗੇ ਤਾਂ ਬੜਾ ਹੀ ਦੇਖੋਗੇ ਕਿ ਉਸ ਸਮੇਂ ਕਿਹੋ ਜਿਹਾ ਵੇਲਾ ਸੀਗਾ, ਕਿਵੇਂ ਕਿਵੇਂ ਕੁਝ ਘਟਨਾਵਾਂ ਵਾਪਰੀਆਂ ਸੀਗੀਆਂ, ਸਾਰਾ ਕੁਛ ਇਹਦੇ ਵਿੱਚ ਦਰਜ ਹੈ। ਸੋ ਇਸ ਦਾ ਰੇਟ 400 ਦੀ ਮਿਲ ਜਾਂਦੀ ਆ। ਔਰ ਉਸ ਤੋਂ ਅਗਲੀ ਸਵੈ ਜੀਵਨੀ ਹੈਗੀ ਰਾਮ ਸਰੂਪ ਅਣਖੀ ਦੀ, ਮੱਲੇ ਝਾੜੀਆਂ। ਮਾਲਵੇ ਦੀ ਬਹੁਤ ਸੋਹਣੀ ਖੂਬਸੂਰਤ ਸਵੈ ਜੀਵਨੀ ਹੈ, ਮਤਲਬ ਮਲਵਈ ਭਾਸ਼ਾ ਦੇ ਵਿੱਚ। ਜਿਹੜੇ ਮਲਵਈ ਖੇਤਰ ਦੇ ਵਿੱਚ ਲੋਕ ਰਹਿੰਦੇ ਨੇ ਜਾਂ ਪਾਠਕ ਨੇ, ਉਹ ਇਸ ਨੂੰ ਜ਼ਰੂਰ ਪੜ੍ਹਨ। ਬਹੁਤ ਹੀ ਰੋਚਕਤਾ ਭਰੀ ਉਹਨਾਂ ਦੀ ਸਵੈ ਜੀਵਨੀ ਆ। ਉਹਨਾਂ ਨੇ ਕਿਵੇਂ ਦਾ ਜੀਵਨ ਹੰਢਾਇਆ ਔਰ ਲੇਖਕ ਦਾ ਕੀ ਜੀਵਨ ਹੁੰਦਾ, ਉਹ ਇਹਦੇ ਵਿੱਚ ਦਰਜ ਹੈ। ਸੋ ਇਹ ਸਵੈ ਜੀਵਨੀ ਹੈ ਜੀ, ਇਹਦਾ ਰੇਟ ਵੀ 275 ਕੁ ਰੁਪਏ 'ਚ ਆਮ ਮਿਲ ਜਾਂਦੀ। ਮਾਲਵੇ ਦਾ ਹੀ ਇੱਕ ਬਹੁਤ ਵੱਡਾ ਲੇਖਕ ਨੰਗੀ ਧੁੱਪ, ਜਿਨ੍ਹਾਂ ਦੀ ਇਹ ਸਵੈ ਜੀਵਨੀ ਆ, ਬਲਵੰਤ ਗਾਰਗੀ। ਇਹ ਨਾਟਕਕਾਰ ਸਨ ਔਰ ਥੀਏਟਰ ਨਾਲ ਜੁੜੇ ਹੋਏ ਸਨ, ਪਰ ਇਹਨਾਂ ਦੀ ਸਵੈ ਜੀਵਨੀ ਪੜ੍ਹਨ ਵਾਲਾ ਜਦੋਂ ਵੀ ਸ਼ੁਰੂ ਕਰਦਾ, ਫਿਰ ਉਹ ਅੰਤ ਹੀ ਕਰਕੇ ਛੱਡਦਾ। ਮਤਲਬ ਇਹਨਾਂ ਦੀ ਸਵੈ ਜੀਵਨੀ ਬਹੁਤ ਹੀ ਸਰਲ ਤਰੀਕੇ ਨਾਲ ਲਿਖੀ ਹੋਈ ਹੈ ਅਤੇ ਛੇਤੀ ਸਮਝ ਆ ਜਾਂਦੀ ਹੈ ਅਤੇ ਮਤਲਬ ਰੋਚਕਤਾ ਵੀ ਪੈਦਾ ਕਰਦੀ ਹੈ ਕਿਤਾਬਾਂ ਪੜ੍ਹਨ ਦੇ ਵਿੱਚ। ਅਗਲੀ ਸਵੈ ਜੀਵਨੀ ਹੈ ਮੇਰੀ ਫਿਲਮੀ ਆਤਮ ਕਥਾ, ਬਲਰਾਜ ਸਹਾਨੀ ਦੀ। ਇਹ ਕਿਤਾਬ ਫਿਲਮੀ ਜਗਤ ਦੇ ਹਸੀਨ ਹਸਤੀ ਬਲਰਾਜ ਸਹਾਨੀ ਨੇ ਆਪਣੇ ਫਿਲਮੀ ਅਨੁਭਵਾਂ ਅਤੇ ਸੰਘਰਸ਼ਾਂ ਨੂੰ ਬੇਹੱਦ ਖੂਬਸੂਰਤੀ ਨਾਲ ਬਿਆਨ ਕੀਤਾ ਹੈ। ਉਹਨਾਂ ਦੀ ਇਸ ਆਤਮ ਕਥਾ ਵਿੱਚ ਫਿਲਮੀ ਦੁਨੀਆ ਦੇ ਰੰਗੀਨ ਸੁਪਨਿਆਂ, ਦਿਲਚਸਪ ਕਿੱਸਿਆਂ ਅਤੇ ਅਣਕਹੀਆਂ ਕਹਾਣੀਆਂ ਦਾ ਬਾਕਮਾਲ ਵਰਣਨ ਮਿਲਦਾ ਹੈ। ਇਹ ਫਿਲਮੀ ਯਾਤਰਾ ਸਾਨੂੰ ਬਲਰਾਜ ਸਹਾਨੀ ਦੇ ਜੀਵਨ ਪੰਧ ਦੇ ਨਾਲ ਨਾਲ ਫਿਲਮੀ ਦੁਨੀਆ ਦੀ ਵੀ ਸੈਰ ਕਰਾਉਂਦੀ ਹੈ। ਸੋ ਇਹ ਕਿਤਾਬ ਵੀ ਪੜ੍ਹਨ ਵਾਲੀ ਹੈ, ਬਹੁਤ ਹੀ ਮਕਬੂਲ ਹੈ ਅਤੇ ਅਕਸਰ ਪੜ੍ਹੀ ਜਾਂਦੀ ਹੈ। ਉਸ ਤੋਂ ਅਗਲੀ ਕਿਤਾਬ ਜਿਹੜੀ ਸਵੈ ਜੀਵਨੀ ਹੈ ਪਗਡੰਡੀਆ, ਬਚਿੰਤ ਕੌਰ ਜੀ ਦੀ। ਇਹ ਕਿਤਾਬ ਵੀ ਅਕਸਰ ਬਹੁਤ ਸਾਰੀਆਂ ਬੀਬੀਆਂ ਪੜ੍ਹਦੀਆਂ ਨੇ ਔਰ ਬਹੁਤ ਮਕਬੂਲ ਕਿਤਾਬ ਆ। ਤੁਸੀਂ ਤੇ ਬਰੀਕ ਜਿਹੀ ਕਿਤਾਬ ਹੈ, ਇਹ ਵੀ ਤੁਸੀਂ ਪੜ੍ਹ ਸਕਦੇ ਹੋ, ਪਰ ਇਹਦਾ ਪਹਿਲਾ ਭਾਗ ਆ, ਇਹੀ ਅਕਸਰ ਮਿਲਦਾ ਹੈ। ਸੋ ਉਸ ਤੋਂ ਬਾਅਦ ਜਿਹੜੀ ਕਿਤਾਬ ਹੈ ਜੀ, ਮੇਰੀ ਵਿੱਥਿਆ ਪੁੰਨਿਆ ਦਾ ਚਾਨਣ।
ਇਹ ਜਸਵੰਤ ਸਿੰਘ ਕੰਵਲ ਦੀ ਸਵੈ ਜੀਵਨੀ ਆ ਤੇ ਇਹ ਵੀ ਤੁਸੀਂ ਸਾਡੇ ਤੋਂ ਮੰਗਵਾ ਸਕਦੇ ਹੋ। ਮਨੁੱਖੀ ਭਾਈਚਾਰੇ ਦੀ ਏਕਤਾ ਪੇਟ ਦੀ ਖਾਤਰ ਮਾਰੂ ਜੰਗਾਂ ਕਿਉਂ ਸਹੇੜਦੀ ਹੈ? ਬੁਨਿਆਦੀ ਪੱਖੋਂ ਗਿਆਨ ਤੇ ਮਿਹਨਤ ਦੀ ਘਾਟ ਹੈ, ਜਿਹੜੀ ਸਹਿਜ ਸੋਚਿਆਂ ਭਰੀ ਪੂਰੀ ਹੋ ਸਕਦੀ ਹੈ। ਪਿਆਰ ਤੇ ਮਿਲਵਰਤਨ ਨਾਲ ਕਮਾਂਦਿਆਂ ਜੀਣਾ ਮਨੁੱਖ ਲਈ ਭਲਾਈ ਅਤੇ ਖੁਸ਼ਹਾਲੀ ਲਿਆਉਂਦਾ ਹੈ। ਸੋ ਆਓ ਪਿਆਰਿਓ, ਮਿਹਨਤ ਦੇ ਸੁਹਾਗ ਭਾਗ ਲਈ ਪ੍ਰਾਰਥਨਾ ਕਰੀਏ, ਸਾਂਝੀ ਮਿਹਨਤ ਲਈ ਸਿਰ ਜੋੜੀਏ। ਇਹੋ ਸਾਡੇ ਵੱਡ ਪੁਰਖਿਆਂ ਦਾ ਸਾਨੂੰ ਪੈਗਾਮ ਹੈ। ਸੋ ਇਸ ਦੇ ਵਿੱਚ ਇਹ ਮਿਲਦਾ ਹੈ, ਤੁਹਾਡੀ ਰਜਵੀਆਂ ਖੁਸ਼ੀਆਂ ਲਈ ਅਰਦਾਸ ਕਰਦਾ ਹਾਂ, ਤੁਹਾਡਾ ਆਪਣਾ ਜਸਵੰਤ ਕੰਵਲ। ਇਹਨਾਂ ਦੇ ਮਗਰ ਇਹ ਸ਼ਬਦ ਵੀ ਲਿਖੇ ਹੋਏ ਨੇ। ਸੋ ਇਹ ਜੀਵਨੀ ਵੀ ਬਹੁਤ ਕਮਾਲ ਦੀ ਹੈ। ਜਸਵੰਤ ਕੰਵਲ ਜੀ ਪੰਜਾਬੀ ਦੇ ਬਹੁਤ ਵੱਡੇ ਨਾਵਲਕਾਰ ਨੇ। ਤੇ ਅਗਲੀ ਜਿਹੜੀ ਦੋ ਭਾਗਾਂ ਦੇ ਵਿੱਚ ਮਿਲਦੀ ਹੈ, ਗੁਰਦਿਆਲ ਸਿੰਘ ਦੀਆਂ ਨਿਆਣ ਮੱਤੀਆਂ, ਇਹ ਸਵੈ ਜੀਵਨੀ ਹੈ ਤੇ ਇਹ ਵੀ ਤੁਸੀਂ ਪੜ੍ਹ ਸਕਦੇ ਹੋ ਸਵੈ ਜੀਵਨੀਆਂ। ਹੋਰ ਵੀ ਸਵੈ ਜੀਵਨੀਆਂ ਨੇ, ਪਰ ਮੈਂ ਸੋਚਿਆ ਵੀ ਇੰਨੀਆਂ ਕੁ ਦੀ ਵੀਡੀਓ ਬਣਾਈਏ। ਇਹ 200 ਰੁਪਏ ਦੀ ਆਮ ਮਿਲ ਜਾਂਦੀ ਹੈ ਤੇ ਇਹ ਵੀ ਬਹੁਤ ਖੂਬਸੂਰਤ, ਪੰਜਾਬੀ ਦੇ ਬਹੁਤ ਹੀ ਵੱਡੇ ਨਾਵਲਕਾਰ ਨੇ ਗੁਰਦਿਆਲ ਸਿੰਘ। ਇਹਨਾਂ ਦੇ ਅਣਹੋਏ, ਅੱਧ ਚਾਨਣੀ ਰਾਤ, ਮੜ੍ਹੀ ਦਾ ਦੀਵਾ, ਪਰਸਾ, ਅੰਨ੍ਹੇ ਘੋੜੇ ਦਾ ਦਾਨ ਔਰ ਹੋਰ ਵੀ ਨਾਵਲ ਨੇ। ਇਹਨਾਂ ਦੀ ਜਿਹੜੀ ਦੂਜੀ ਸਵੈ ਜੀਵਨੀ, ਉਹਦਾ ਨਾਮ ਹੈਗਾ ਦੂਜੀ ਦੇਹੀ, ਇਹਦਾ ਨਾਮ ਹੈਗਾ ਨਿਆਣ ਮੱਤੀਆਂ। ਸੋ ਇਹ ਦੋ ਭਾਗ ਨੇ, ਤੁਸੀਂ ਜ਼ਰੂਰ ਪੜ੍ਹ ਸਕਦੇ ਹੋ। ਸੋ ਇਹ ਸਨ ਜੀਵਨੀਆਂ। ਤੁਸੀਂ ਇਸੇ ਤਰ੍ਹਾਂ ਸਾਡੇ ਨਾਲ ਜੁੜੇ ਰਹੋ। ਧੰਨਵਾਦ, ਸਤਿ ਸ਼੍ਰੀ ਅਕਾਲ ਜੀ। ਜੀ ਆਇਆਂ।